ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਮਾਮਲੇ ਦੇ ਵਿੱਚ ਜਿਹੜੀ ਚੌਥੀ ਗ੍ਰਿਫਤਾਰੀ ਹੋਈ ਹੈ, ਅਮਨਦੀਪ ਸਿੰਘ ਵੱਲੋਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਉਹਦੇ ਬਾਰੇ ਜਿਹੜੀ ਖਬਰ ਆ ਰਹੀ ਹੈ ਦੋਸਤੋ, ਅਮਨਦੀਪ ਸਿੰਘ ਜਿਹੜਾ ਹੈਗਾ, ਇਹ ਸਾਡੇ ਇਲਾਕੇ ਦਾ ਥਾਣਾ ਸ਼ੇਰਪੁਰ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ ਹੈ ਤੇ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਤਿੰਨ ਜਿਹੜੇ ਪਹਿਲਾਂ ਸ਼ੱਕੀ ਫੜੇ ਗਏ ਸੀਗੇ, ਚੌਥੀ ਗ੍ਰਿਫਤਾਰੀ ਅਮਨਦੀਪ ਸਿੰਘ ਦੀ ਜਿਹੜੀ ਹੋਈ ਹੈ। ਅਮਨਦੀਪ ਸਿੰਘ ਪਹਿਲਾਂ ਕਿਸੇ ਮਾਮਲੇ ਦੇ ਵਿੱਚ ਜੇਲ੍ਹ ਦੇ ਅੰਦਰ ਸੀਗਾ ਤੇ ਜਿਹੜੀ ਜਦੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅਮਨਦੀਪ ਸਿੰਘ ਦੇ ਉੱਪਰ ਸੂਈ ਆਉਂਦੀ ਹੈ। ਜਦੋਂ ਉਹ ਨਾਂ ਲੈ ਦਿੰਦੇ ਨੇ ਅਮਨਦੀਪ ਸਿੰਘ ਦਾ, ਤਾਂ ਅਮਨਦੀਪ ਸਿੰਘ ਪਹਿਲਾਂ ਕਿਸੇ ਕੇਸ ਦੇ ਵਿੱਚ ਜੇਲ੍ਹ ਦੇ ਅੰਦਰ ਸੀਗਾ ਤੇ ਉਹਦਾ ਜਿਹੜਾ ਨਾਮ ਆਉਣ ਤੋਂ ਬਾਅਦ ਉਹਨਾਂ ਨੂੰ ਇਸ ਕੇਸ ਦੇ ਵਿੱਚ ਫਿਰ ਆਇਡੈਂਟੀਫਾਈ ਕਰ ਲਿਆ ਜਾਂਦਾ ਹੈ। ਤੇ ਜਿਹੜਾ ਅਮਨਦੀਪ ਸਿੰਘ, ਜਦੋਂ ਪੁਲਿਸ ਨੇ ਦੱਸਿਆ ਕਿ ਇਹ ਭਾਰਤ ਦੇ ਪੰਜਾਬ ਸਟੇਟ ਦਾ ਰਹਿਣ ਵਾਲਾ ਹੈ, ਪੰਜਾਬ ਸਟੇਟ ਦੇ ਵਿੱਚ ਥਾਣਾ ਸ਼ੇਰਪੁਰ ਦੇ ਵਿੱਚ ਇਹਨਾਂ ਦਾ ਜਿਹੜਾ ਪਿੰਡ ਹੈ, ਉਹ ਸ਼ੇਰਪੁਰ ਥਾਣੇ ਦੇ ਵਿੱਚ ਪਿੰਡ ਪੈਂਦਾ ਹੈ। ਪਰ ਦੋਸਤੋ, ਇੱਕ ਬਹੁਤ ਹੀ ਅੱਛੇ ਪਰਿਵਾਰ ਦਾ, ਖਾਨਦਾਨੀ ਪਰਿਵਾਰ, ਖੇਤੀਬਾੜੀ ਕਰਨ ਵਾਲਾ ਜੱਟ ਜ਼ਿਮੀਂਦਾਰਾਂ ਦਾ ਮੁੰਡਾ, ਜਿਹੜਾ ਕਿ ਰੋਜੀ ਰੋਟੀ ਦੀ ਖਾਤਰ ਕੈਨੇਡਾ ਦੇ ਵਿੱਚ ਮਾਂ ਪਿਓ ਨੇ ਭੇਜਿਆ ਤੇ ਉਹਨਾਂ ਦੇ ਯਾਦ ਚੇਤੇ ਵੀ ਇਹ ਗੱਲਾਂ ਜਿਹੜੀਆਂ ਨਹੀਂ ਸੀਗੀਆਂ ਤੇ ਨਾ ਹੀ ਪਿੰਡ ਵਾਸੀਆਂ ਦੇ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਵਾਸੀ ਕਦੇ ਸੁਪਨੇ ਦੇ ਵਿੱਚ ਵੀ ਸੋਚ ਨਹੀਂ ਸੀ ਸਕਦੇ ਕਿ ਅਮਨਦੀਪ ਸਿੰਘ ਇੱਕ ਜ਼ਿਮੀਂਦਾਰ ਪਰਿਵਾਰ, ਜਿਹੜਾ ਕਿ ਖੇਤੀਬਾੜੀ ਕਰਕੇ ਇਮਾਨਦਾਰੀ ਦੀ ਰੋਟੀ ਖਾਣ ਵਾਲਾ ਪਰਿਵਾਰ ਹੈ। ਦੋਸਤੋ, ਤੁਹਾਨੂੰ ਮੈਂ ਪਿੰਡ ਦਾ ਨਾਮ ਨਹੀਂ ਦੱਸ ਸਕਦਾ ਕਿਉਂਕਿ ਕੁਝ ਕਾਰਨਾਂ ਕਰਕੇ ਜਿਹੜਾ ਪਿੰਡ ਦਾ ਨਾਮ ਮੈਂ ਦੱਸਣ ਤੋਂ ਥੋੜਾ ਗੁਰੇਜ਼ ਕਰ ਰਿਹਾ। ਥਾਣਾ ਸ਼ੇਰਪੁਰ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ ਹੈ ਤੇ ਅਮਨਦੀਪ ਸਿੰਘ ਇੱਕ ਬਹੁਤ ਹੀ, ਮੈਂ ਕਹਿ ਸਕਦਾ ਕਿ ਇਮਾਨਦਾਰ ਜ਼ਿਮੀਂਦਾਰ ਪਰਿਵਾਰ, ਜਿਨ੍ਹਾਂ ਦਾ ਸੁਪਨੇ ਦੇ ਵਿੱਚ ਵੀ ਕਦੇ ਐਸਾ ਨਹੀਂ ਸੀ ਸੋਚਿਆ। ਉਹਨਾਂ ਨੇ ਰੋਜੀ ਰੋਟੀ ਦੀ ਖਾਤਰ ਜਿਵੇਂ ਬਾਕੀ ਬੱਚੇ ਜਾਂਦੇ ਨੇ, ਉਸੇ ਤਰ੍ਹਾਂ ਇਹ ਬੱਚਾ ਵੀ ਰੋਜੀ ਰੋਟੀ ਕਮਾਉਣ ਦੀ ਖਾਤਰ ਗਿਆ, ਪਰ ਕਿਵੇਂ ਜਾ ਕੇ ਇਹ ਇਸ ਤਰ੍ਹਾਂ ਦੇ ਅਨਸਰਾਂ ਦੇ ਹੱਥ ਦੇ ਵਿੱਚ ਆ ਗਿਆ ਕਿ ਪਹਿਲਾਂ ਜਿਸ ਕੇਸ ਦੇ ਵਿੱਚ ਇਹ ਅੰਦਰ ਸੀਗਾ, ਉਹ ਕੇਸ ਦੇ ਵਿੱਚ ਫੜੇ ਜਾਣ ਤੋਂ ਪਹਿਲਾਂ ਹੀ ਜਿਹੜਾ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋ ਚੁੱਕਿਆ ਸੀਗਾ, ਲੇਕਿਨ ਉਹਦੇ ਵਿੱਚ ਅਜੇ ਇਹਦਾ ਕੋਈ ਨਾਂ ਨਹੀਂ ਵੀ ਆਇਆ ਸੀਗਾ, ਪਤਾ ਹੀ ਨਹੀਂ ਸੀਗਾ ਅਜੇ ਕਿਸੇ ਨੂੰ। ਪਰ ਉਸ ਦਰਮਿਆਨ ਇਹ ਇੱਕ ਹੋਰ ਕੇਸ ਦੇ ਵਿੱਚ ਉਲਝ ਜਾਂਦਾ ਹੈ ਤੇ ਇਹਦੇ ਕੋਲੋਂ ਅਸਲਾ ਜਿਹੜਾ ਫੜਿਆ ਜਾਂਦਾ ਹੈ, ਉਹ ਵੀ ਹੁਣ ਜਿਹੜੀ ਗੱਲਬਾਤ ਆ ਰਹੀ ਹੈ ਕਿ ਜਿਹੜਾ ਰਿਵਾਲਵਰ ਇਹਦੇ ਕੋਲੋਂ ਫੜਿਆ ਗਿਆ ਸੀਗਾ, ਉਸੇ ਰਿਵਾਲਵਰ ਦੇ ਨਾਲ ਹਰਦੀਪ ਸਿੰਘ ਨਿੱਝਰ ਦੇ ਉੱਪਰ ਵੀ ਗੋਲੀ ਚਲਾਈ ਗਈ ਹੈ। ਸੋ ਆਪਣੇ ਅਮਨਦੀਪ ਸਿੰਘ ਜਿਹੜਾ ਸਰੀ BC ਦੇ ਵਿੱਚ ਜਾਂ ਐਡਮਿੰਟਨ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਉਹ ਮਤਲਬ ਕੰਮਕਾਰ ਕਰਦਾ ਸੀਗਾ, ਪਰ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਮਾਂ-ਪਿਓ ਨੂੰ, ਉਹਨਾਂ ਦੇ ਪਿਤਾ ਪਰਿਵਾਰ ਨੂੰ, ਸਾਰੇ ਨੂੰ ਕੋਈ ਸੁਪਨੇ ਦੇ ਵਿੱਚ ਵੀ ਜਾਂ ਪਿੰਡ ਵਾਸੀਆਂ ਨੂੰ ਵੀ ਕਦੇ ਪਿੰਡ ਦੇ ਵਿੱਚ ਇਹ ਕਿਸੇ ਦੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਆਇਆ ਕਿ ਇਸ ਤਰ੍ਹਾਂ ਗਿਆ ਹੋਇਆ ਬੱਚਾ ਔਰ ਸਿਰਫ 22 ਸਾਲ ਦੀ ਉਮਰ, ਜਿਹੜੀ ਕਿ ਬਹੁਤ ਛੋਟੀ ਉਮਰ ਹੁੰਦੀ ਹੈ, ਔਰ ਸਾਲ ਹੋ ਗਿਆ ਹਰਦੀਪ ਸਿੰਘ ਦਾ ਕਤਲ ਹੋਇਆ, ਕਹਿ ਸਕਦੇ ਹਾਂ ਕਿ 21 ਸਾਲ ਔਰ ਉਸ ਤੋਂ ਵੀ ਪਹਿਲਾਂ ਇਹ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਅਨਸਰਾਂ ਦੇ ਇਹ ਹੱਥੇ ਚੜ੍ਹ ਗਿਆ, ਇਹ ਆਪਾਂ ਦਾਅਵੇ ਨਾਲ ਤਾਂ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਦੇ ਹਾਲਾਤ ਨੇ, ਨਾਲ ਦੇ ਸਾਥੀ ਵੀ 22-22 ਸਾਲ ਦੀ ਉਮਰ ਦੇ ਨੇ, ਇਹ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨੇ ਵੀ ਚਾਹੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਾਂ ਕਿਸੇ ਵੀ ਕਾਰਨ ਕਰਕੇ ਇਹਨਾਂ ਨੂੰ ਕਿਵੇਂ ਉਲਝਾ ਲਿਆ ਗਿਆ ਇਸ ਕੇਸ ਦੇ ਵਿੱਚ, ਇਹ ਤਾਂ ਹੁਣ ਜਦੋਂ ਪੂਰੀ ਇਨਵੈਸਟੀਗੇਸ਼ਨ ਹੋਵੇਗੀ ਫੇਰ ਸਾਰੀ ਗੱਲਬਾਤ ਸਾਹਮਣੇ ਆਵੇਗੀ। ਪਰ ਇੱਕ ਗੱਲ ਓਪਰੀ ਨਿਗਾਹ ਮਾਰਿਆਂ ਪਤਾ ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਜਾਂਦੇ ਨੇ, ਕਿਉਂਕਿ ਇੱਥੋਂ ਜਾ ਕੇ ਬੱਚੇ ਜਿਹੜੇ ਪਹਿਲਾਂ ਦੇ ਗਏ ਹੋਏ ਬੱਚਿਆਂ ਨੂੰ ਦੇਖਦੇ ਨੇ, ਵੱਡੇ ਟਰੱਕ, ਵੱਡੇ ਉਹਨਾਂ ਕੋਲੇ ਕਾਰਾਂ, ਉਹਨਾਂ ਚੀਜ਼ਾਂ ਨੂੰ ਦੇਖ ਕੇ ਇਹ ਅਟਰੈਕਟ ਹੋ ਜਾਂਦੇ ਨੇ ਉਧਰ ਨੂੰ। ਇਹਨਾਂ ਨੂੰ ਲੱਗਦਾ ਹੈਗਾ ਕਿ ਇਹ ਜਿਹੜਾ ਪੈਸਾ, ਪੈਸੇ ਦੀ ਚਕਾਚੌਂਧ, ਪਤਾ ਨਹੀਂ ਸ਼ਾਇਦ ਸਾਰੇ ਬੱਚੇ ਨੇ ਜਿਹੜੇ ਉਹ ਵੀ ਇਦਾਂ ਹੀ ਕਮਾਈ ਕਰਦੇ ਨੇ। ਇਹ ਸ਼ਾਰਟਕਟ ਏਰੀਆ, ਸ਼ਾਰਟਕਟ ਰਸਤਾ ਜਿਹੜਾ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਕੁਝ ਸਮੇਂ ਦੇ ਵਿੱਚ ਵਿੱਚ ਹੀ ਬੱਚਾ ਜਿਹੜਾ ਸੀਗਾ ਜਾਂ ਬੱਚੇ ਸੀਗੇ ਇਹ ਜਿਹੜੇ ਵੱਡੀਆਂ ਗੱਡੀਆਂ, ਵੱਡੀਆਂ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਆਪਣੇ ਸਾਥੀਆਂ ਸੰਗੀਆਂ ਕੋਲੇ, ਤਾਂ ਇਹਨਾਂ ਨੇ ਇਹ ਗਲਤ ਰਸਤਾ ਕਿਵੇਂ ਚੁਣ ਲਿਆ, ਇਹ ਤਾਂ ਦੋਸਤੋ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ। ਪਰ ਆਪਾਂ ਸੋਚ ਕੇ ਦੇਖੋ ਕਿ ਜਿਹੜੇ ਮਾਂ-ਪਿਓ ਨੇ ਇਹਨਾਂ ਬੱਚਿਆਂ ਨੂੰ ਭੇਜਿਆ ਸੀਗਾ, ਉਹਨਾਂ ਮਾਂ ਪਿਓ ਦਾ ਕੀ ਹਾਲ ਹੋਵੇਗਾ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਉਹਨਾਂ ਦਾ ਬੱਚਾ ਜਿਹੜਾ ਉਹ ਇਸ ਤਰ੍ਹਾਂ ਦੇ ਏਡੇ ਵੱਡੇ ਸੰਗੀਨ ਅਪਰਾਧ ਦੇ ਵਿੱਚ ਇਨਵੋਲਵਮੈਂਟ ਉਹਦੀ ਹੋ ਗਈ। ਤੇ ਔਰ ਇੱਥੇ ਬੈਠੇ ਮਾਂ ਪਿਓ ਕੋਈ ਉਹਨਾਂ ਦੀ ਪੈਰਵੀ ਵੀ ਨਹੀਂ ਕਰ ਸਕਦੇ ਕੋਈ। ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਹੜੇ ਪਹਿਲਾਂ ਤਿੰਨੇ ਜਿਹੜੇ ਇਹਦੇ ਵਿੱਚ ਫੜੇ ਗਏ ਨੇ ਮੁੰਡੇ, ਉਹਨਾਂ ਤਿੰਨਾਂ ਦੇ ਵਕੀਲਾਂ ਬਾਰੇ ਜੋ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਵਕੀਲ ਬਹੁਤ ਵੱਡੇ ਵਕੀਲ ਕੀਤੇ ਗਏ ਨੇ, ਕਿਉਂਕਿ ਉਹਨਾਂ ਦੀ ਵੀ ਜਿਹੜੇ ਪਿਛੋਕੜ ਹੈ ਉਹ ਵੀ ਇੰਨਾ ਵੱਡਾ ਪਿਛੋਕੜ ਨਹੀਂ ਸੀਗਾ ਔਰ ਇਸ ਅਮਨਦੀਪ ਸਿੰਘ ਦਾ ਵੀ ਜਿਹੜਾ ਪਿਛੋਕੜ ਹੈ ਉਹ ਇੰਨਾ ਵੱਡਾ ਪਿਛੋਕੜ ਨਹੀਂ ਹੈਗਾ। ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ, ਆਮ ਜ਼ਿਮੀਂਦਾਰ ਪਰਿਵਾਰ ਹੈਗਾ। ਜੇ ਆਪਾਂ ਕਹੀਏ ਕਿ ਉਹ ਇੱਥੋਂ ਬੈਠੇ ਕੈਨੇਡਾ ਦੇ ਵਿੱਚ ਕੋਈ ਬਹੁਤ ਵੱਡੇ ਵਕੀਲ ਕਰ ਲੈਣਗੇ, ਉਹ ਸੰਭਵ ਹੀ ਨਹੀਂ ਹੈਗਾ। ਲੇਕਿਨ ਜਿਸ ਤਰ੍ਹਾਂ ਦੇ ਪਹਿਲਾਂ ਤਿੰਨੇ ਬੱਚਿਆਂ ਦਾ ਜੋ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਨੇ ਵਕੀਲ ਕੀਤੇ ਨੇ, ਉਹ ਵਕੀਲ ਘੰਟਿਆਂ ਦਾ 8-800 ਡਾਲਰ ਜਿਹੜੇ ਲੈਂਦੇ ਨੇ, ਉਹਨਾਂ ਵਕੀਲਾਂ ਨੂੰ ਕਿਸ ਉਹਨਾਂ ਦੀ ਬੈਕਗ੍ਰਾਉਂਡ, ਕਿਹੜੇ ਬੰਦਿਆਂ ਦੇ ਨਾਲ ਉਹ ਜੁੜੇ ਹੋਏ ਨੇ ਦੋਸਤੋ, ਕਿ ਉਹਨਾਂ ਨੂੰ ਉਹਨਾਂ ਨੇ ਏਡੇ ਤਕੜੇ ਵਕੀਲ ਜਿਹੜੇ ਕਰਵਾ ਕੇ ਦਿੱਤੇ ਨੇ। ਇਹ ਵੀ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਪਾਸੇ ਕੋਈ ਸੂਈ ਜਾ ਰਹੀ ਹੈ। ਸੋ ਵੀਡੀਓ ਨੂੰ ਦੋਸਤੋ ਲਾਈਕ ਸ਼ੇਅਰ ਕਰਿਓ, ਕਿਉਂਕਿ ਇਹ ਇੱਕ ਮੁੱਦਾ ਹੀ ਇਸ ਤਰ੍ਹਾਂ ਦਾ ਗਾ ਕਿ ਜਿਸ ਬੱਚਿਆਂ ਦੇ ਪਰਿਵਾਰਾਂ, ਮੈਂ ਇੱਕ ਤਰ੍ਹਾਂ ਇਹ ਕਹਿ ਸਕਦਾ ਕਿ ਜੋ ਮੈਂ ਬੋਲਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਉਹਨਾਂ ਪਰਿਵਾਰਾਂ ਦੇ ਮਨਾਂ ਦੇ ਹਾਲਾਤ ਨੂੰ ਦੇਖ ਕੇ ਬੋਲ ਰਿਹਾ ਦੋਸਤੋ, ਕਿ ਉਹਨਾਂ ਮਾਂ ਪਿਓ ਦਾ ਕੀ, ਜਿਹੜੇ ਮਾਂ ਪਿਓ ਨੇ ਬੱਚਿਆਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਸੱਤ ਸਮੁੰਦਰੋਂ ਪਾਰ ਪੜ੍ਹਾਈ ਦੇ ਲਈ ਜਾਂ ਰੋਜੀ ਰੋਟੀ ਲਈ ਭੇਜਿਆ ਤੇ ਉਹ ਬੱਚੇ ਜਾ ਕੇ ਇਸ ਤਰ੍ਹਾਂ ਦੇ ਜਿਹੜੇ ਰਸਤਿਆਂ ਦੇ ਵਿੱਚ ਚਲੇ ਗਏ ਤੇ ਉਹਨਾਂ ਦੇ ਯਾਦ ਚੇਤੇ ਨਹੀਂ ਹੋਣਾ ਕਿ ਅਸੀਂ ਇੱਥੇ ਜਾ ਕੇ ਸਾਡੀ ਇਹਦੀ ਜਿਹੜੀ ਇੰਨਾ ਰਸਤਾ ਇਹ ਕਿੱਧਰ ਨੂੰ ਜਾਂਦਾ ਹੈ, ਕਿਉਂਕਿ ਏਡੇ ਏਡੇ ਕੇਸਾਂ ਦੇ ਵਿੱਚ ਹੁਣ ਕੱਲ੍ਹ ਨੂੰ ਕਿੰਨੀ ਸਜ਼ਾ ਹੋਣੀ ਆ, ਕੀ ਹੋਣਾ। ਜਿਸ ਤਰ੍ਹਾਂ ਪਹਿਲਾਂ ਪਤਾ ਲੱਗਿਆ ਸੀਗਾ ਕਿ 25-25 ਸਾਲ ਦੀ ਸਜ਼ਾ ਹੋ ਜਾਂਦੀ ਹੈ ਇਹਦੇ ਵਿੱਚ, ਅਗਰ ਇਸ ਤਰ੍ਹਾਂ ਦੀ ਕੋਈ ਕਹਾਣੀ ਕੱਲ੍ਹ ਨੂੰ ਵਾਪਰ ਜਾਂਦੀ ਹੈ ਤੇ ਉਹ ਗੱਲਾਂ ਯਾਦ ਕਰਕੇ ਵੀ ਮਾਂ ਪਿਓ ਦੀ ਰੂਹ ਕੰਬ ਜਾਂਦੀ ਹੈ। ਸੋ ਦੋਸਤੋ, ਅਮਨਦੀਪ ਸਿੰਘ ਜਿਹੜਾ ਚੌਥਾ ਸਾਥੀ ਉਹਨਾਂ ਦਾ ਫੜਿਆ ਗਿਆ ਗਾ, ਉਹਦੇ ਬਾਰੇ ਜਿਸ ਤਰ੍ਹਾਂ ਦੀ ਖਬਰ ਕੈਨੇਡਾ ਤੋਂ ਆ ਰਹੀ ਹੈ, ਕਿ ਇਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਸੀਗਾ ਤੇ ਕਿਸੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜਿਹੜਾ ਕਿ ਨਸ਼ਿਆਂ ਦੀ ਦਲਦਲ ਦੇ ਵੱਲ ਜਾਂਦਾ ਹੈਗਾ। ਪਰ ਉਸ ਤੋਂ ਬਾਅਦ ਜਦੋਂ ਅੱਗੇ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਇਹਦੀਆਂ ਜਿਹੜੀਆਂ ਤੰਦਾਂ ਨੇ ਉਹ ਹਰਦੀਪ ਸਿੰਘ ਨਿੱਝਰ ਕਤਲਕਾਂਡ ਦੇ ਨਾਲ ਜੁੜ ਜਾਂਦੀਆਂ ਨੇ। ਸੋ ਦੋਸਤੋ, ਜਿਹੜੀ ਅੱਗੇ ਖਬਰ ਆਵੇਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।